ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮੁੱਖ ਮੰਤਰੀ Arvind Kejriwal ਦੀ ਪਤਨੀ Sunita Kejriwal ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਜਾ ਰਹੇ ਨੇ। ਦੱਸਦੀ ਕਿ delhi ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਹੈ, ਜਿਸ ਦੇ ਵਿੱਚ ਜੋ Arvind Kejriwal ਦੀ ਪਤਨੀ Sunita Kejriwal ਹੈ, ਉਹ ਮੋਰਚਾ ਸੰਭਾਲਣਗੇ ਤੇ ਚੋਣ ਪ੍ਰਚਾਰ ਕਰਨਗੇ। ਦੱਸਦੇ ਕਿ delhi ਦੇ ਸੀਨੀਅਰ ਮੰਤਰੀ ਜੋ ਅ, ਅਤਿਸ਼ੀ ਹੈ, ਉਹਨਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਸੀ ਕਿ ਜੋ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ Arvind Kejriwal ਦੀ ਪਤਨੀ Sunita Kejriwal ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਹੈ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ। ਦੱਸਦੇ ਕਿ Arvind Kejriwal ਦੇ ਜੇਲ੍ਹ ਜਾਣ ਤੋਂ ਬਾਅਦ ਜੋ ਚੋਣ ਪ੍ਰਚਾਰ ਹੈ, ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ, ਜਿਸ ਤੋਂ ਬਾਅਦ ਹੁਣ Sunita Kejriwal ਜੋ ਹੈ ਕਮਾਂਡ ਸੰਭਾਲਣਗੇ ਤੇ ਚੋਣ ਪ੍ਰਚਾਰ ਕਰਨਗੇ। ਉਹ delhi 'ਚ ਹੀ ਨਹੀਂ, ਇਸ ਤੋਂ ਇਲਾਵਾ punjab, ਗੁਜਰਾਤ ਅਤੇ ਹਰਿਆਣਾ ਦੇ ਵਿੱਚ ਵੀ ਪਾਰਟੀ ਲਈ ਚੋਣ ਪ੍ਰਚਾਰ ਕਰਨਗੇ। ਦੱਸਦੀ ਕਿ Arvind Kejriwal ਦੀ ਗੈਰ ਹਾਜ਼ਰੀ 'ਚ ਚੋਣ ਪ੍ਰਚਾਰ ਨੂੰ ਤੇਜ਼ ਕਰਨ ਲਈ Sunita Kejriwal ਖੁਦ ਰੋਡ ਸ਼ੋਅ ਕਰਨਗੇ। ਅੱਜ delhi ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕੀਤਾ ਜਾਵੇਗਾ। ਦੱਸਦੀ ਕਿ delhi ਦੇ ਮੁੱਖ ਮੰਤਰੀ ਦੀ ਨਿਆਇਕ ਹਿਰਾਸਤ ਸੱਤ ਮਈ ਤੱਕ ਵਧਾ ਦਿੱਤੀ ਗਈ ਹੈ। Sunita Kejriwal delhi ਅਤੇ ਦੇਸ਼ ਵਾਸੀਆਂ ਤੋਂ Arvind Kejriwal ਲਈ ਆਸ਼ੀਰਵਾਦ ਲੈਣ ਅਤੇ ਆਪ ਲੋਕ ਸਭਾ ਉਮੀਦਵਾਰਾਂ ਦੇ ਹੱਕ 'ਚ ਦੇਸ਼ ਭਰ 'ਚ ਚੋਣ ਪ੍ਰਚਾਰ ਕਰਨਗੇ। ਆਪ ਦੇ ਸੀਨੀਅਰ ਨੇਤਾ ਅਤੇ delhi ਦੇ ਕੈਬਨਿਟ ਮੰਤਰੀ ਅਤਿਸ਼ੀ ਨੇ ਸ਼ੁੱਕਰਵਾਰ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਦੇ ਵਿੱਚ ਇਸ ਦੇ ਬਾਰੇ 'ਚ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਉਹਨਾਂ ਦੱਸਿਆ ਸੀ ਕਿ Sunita Kejriwal ਸ਼ਨੀਵਾਰ ਨੂੰ ਪੂਰਬੀ delhi ਲੋਕ ਸਭਾ ਹਲਕੇ 'ਚ ਮੈਗਾ ਰੋਡ ਸ਼ੋਅ ਨਾਲ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨਗੇ ਅਤੇ ਅਠਾਈ ਅਪ੍ਰੈਲ ਨੂੰ ਪੱਛਮੀ delhi 'ਚ ਮੈਗਾ ਰੋਡ ਸ਼ੋਅ ਕਰਕੇ Arvind Kejriwal ਲਈ ਜਨਤਾ ਤੋਂ ਆਸ਼ੀਰਵਾਦ ਲਵੇਗੀ। delhi ਤੋਂ ਬਾਅਦ ਉਹ punjab, ਗੁਜਰਾਤ ਅਤੇ ਹਰਿਆਣਾ 'ਚ ਵੀ ਆਪ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਨਗੇ। ਦੱਸਦੀ ਕਿ Arvind Kejriwal ਦੇ ਜੇਲ੍ਹ ਜਾਣ ਤੋਂ ਬਾਅਦ ਜੋ ਚੋਣ ਪ੍ਰਚਾਰ ਹੈ, ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ, ਜਿਸ ਤੋਂ ਬਾਅਦ ਹੁਣ Sunita Kejriwal ਇਸ ਦੀ ਕਮਾਂਡ ਸੰਭਾਲਣਗੇ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਮੁੱਖ ਮੰਤਰੀ Arvind Kejriwal ਦੀ ਪਤਨੀ Sunita Kejriwal ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਜਾ ਰਹੇ ਨੇ। ਦੱਸਦੀ ਕਿ delhi ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਹੈ, ਜਿਸ ਦੇ ਵਿੱਚ ਜੋ Arvind Kejriwal ਦੀ ਪਤਨੀ Sunita Kejriwal ਹੈ, ਉਹ ਮੋਰਚਾ ਸੰਭਾਲਣਗੇ ਤੇ ਚੋਣ ਪ੍ਰਚਾਰ ਕਰਨਗੇ। ਦੱਸਦੇ ਕਿ delhi ਦੇ ਸੀਨੀਅਰ ਮੰਤਰੀ ਜੋ ਅ, ਅਤਿਸ਼ੀ ਹੈ, ਉਹਨਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਸੀ ਕਿ ਜੋ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ Arvind Kejriwal ਦੀ ਪਤਨੀ Sunita Kejriwal ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਹੈ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ। ਦੱਸਦੇ ਕਿ Arvind Kejriwal ਦੇ ਜੇਲ੍ਹ ਜਾਣ ਤੋਂ ਬਾਅਦ ਜੋ ਚੋਣ ਪ੍ਰਚਾਰ ਹੈ, ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ, ਜਿਸ ਤੋਂ ਬਾਅਦ ਹੁਣ Sunita Kejriwal ਜੋ ਹੈ ਕਮਾਂਡ ਸੰਭਾਲਣਗੇ ਤੇ ਚੋਣ ਪ੍ਰਚਾਰ ਕਰਨਗੇ। ਉਹ delhi 'ਚ ਹੀ ਨਹੀਂ, ਇਸ ਤੋਂ ਇਲਾਵਾ punjab, ਗੁਜਰਾਤ ਅਤੇ ਹਰਿਆਣਾ ਦੇ ਵਿੱਚ ਵੀ ਪਾਰਟੀ ਲਈ ਚੋਣ ਪ੍ਰਚਾਰ ਕਰਨਗੇ। ਦੱਸਦੀ ਕਿ Arvind Kejriwal ਦੀ ਗੈਰ ਹਾਜ਼ਰੀ 'ਚ ਚੋਣ ਪ੍ਰਚਾਰ ਨੂੰ ਤੇਜ਼ ਕਰਨ ਲਈ Sunita Kejriwal ਖੁਦ ਰੋਡ ਸ਼ੋਅ ਕਰਨਗੇ। ਅੱਜ delhi ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕੀਤਾ ਜਾਵੇਗਾ। ਦੱਸਦੀ ਕਿ delhi ਦੇ ਮੁੱਖ ਮੰਤਰੀ ਦੀ ਨਿਆਇਕ ਹਿਰਾਸਤ ਸੱਤ ਮਈ ਤੱਕ ਵਧਾ ਦਿੱਤੀ ਗਈ ਹੈ। Sunita Kejriwal delhi ਅਤੇ ਦੇਸ਼ ਵਾਸੀਆਂ ਤੋਂ Arvind Kejriwal ਲਈ ਆਸ਼ੀਰਵਾਦ ਲੈਣ ਅਤੇ ਆਪ ਲੋਕ ਸਭਾ ਉਮੀਦਵਾਰਾਂ ਦੇ ਹੱਕ 'ਚ ਦੇਸ਼ ਭਰ 'ਚ ਚੋਣ ਪ੍ਰਚਾਰ ਕਰਨਗੇ। ਆਪ ਦੇ ਸੀਨੀਅਰ ਨੇਤਾ ਅਤੇ ਦਿੱਲੀ ਦੇ ਕੈਬਨਿਟ ਮੰਤਰੀ ਆਤਿਸ਼ੀ ਨੇ ਸ਼ੁੱਕਰਵਾਰ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਦੇ ਵਿੱਚ ਇਸ ਦੇ ਬਾਰੇ 'ਚ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਉਹਨਾਂ ਦੱਸਿਆ ਸੀ ਕਿ Sunita Kejriwal ਸ਼ਨੀਵਾਰ ਨੂੰ ਪੂਰਬੀ ਦਿੱਲੀ ਲੋਕ ਸਭਾ ਹਲਕੇ 'ਚ ਮੈਗਾ ਰੋਡ ਸ਼ੋਅ ਨਾਲ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨਗੇ ਅਤੇ ਅਠਾਈ ਅਪ੍ਰੈਲ ਨੂੰ ਪੱਛਮੀ ਦਿੱਲੀ 'ਚ ਮੈਗਾ ਰੋਡ ਸ਼ੋਅ ਕਰਕੇ Arvind Kejriwal ਲਈ ਜਨਤਾ ਤੋਂ ਆਸ਼ੀਰਵਾਦ ਲਵੇਗੀ। ਦਿੱਲੀ ਤੋਂ ਬਾਅਦ ਉਹ ਪੰਜਾਬ, ਗੁਜਰਾਤ ਅਤੇ ਹਰਿਆਣਾ 'ਚ ਵੀ ਆਪ ਉਮੀਦਵਾਰਾਂ ਦੇ ਹੱਕ 'ਚ ਪ੍ਰਚਾਰ ਕਰਨਗੇ। ਦੱਸਦੀ ਕਿ Arvind Kejriwal ਦੇ ਜੇਲ੍ਹ ਜਾਣ ਤੋਂ ਬਾਅਦ ਜੋ ਚੋਣ ਪ੍ਰਚਾਰ ਹੈ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ, ਜਿਸ ਤੋਂ ਬਾਅਦ ਹੁਣ Sunita Kejriwal ਇਸ ਦੀ ਕਮਾਂਡ ਸੰਭਾਲਣਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।